ਹੂੰ।
ਹੈ ਓਕੇ
ਹਾਂ,
ਕਰਦੇ ਫਿਰ ਸ਼ੁਰੂ, ਬੋਲਦੇ।
ਬੋਲੀ ਜਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ Gurjot Singh M D P ਤੇ ਮੇਰੇ ਨਾਲ ਆ ਹਰਪ੍ਰੀਤ ਸਿੰਘ ਗੋਲਡੀ। ਸਹੀ ਬੋਲਿਆ ਮੈਂ?
ਹੂੰ।
ਬਸ ਠੀਕ ਆ। ਸੋ ਇਹ ਅਸੀਂ ਦਾਦਾ ਜੀ ਦੇ ਭੋਗ ਤੇ ਪੌਦੇ ਵੰਡੇ ਸੀ ਤੇ ਥੋੜੇ ਜਿਹੇ ਬਚ ਗਏ ਸੀ, ਉਹ ਲਗਾ ਰਹੇ ਆ। ਕਈ ਹੋਰ ਥਾਵਾਂ ਤੇ ਵੀ ਲਾਇਆ ਤੇ ਹੁਣ ਆਹ ਗੁਰਦੁਆਰਾ ਸਾਹਿਬ ਵਿਖੇ ਲਾਉਂਦੇ ਆ ਬਾਈ। ਬੈਕ ਸਾਈਡ ਹੈ ਗੁਰਦੁਆਰਾ ਸਾਹਿਬ ਦੀ, ਇੱਥੇ ਲਾਉਂਦੇ ਆ। ਨਿੰਮ ਨਿੰਮ ਤੇ ਟਾਹਲੀ ਹੈ ਇੱਕ, ਇਹ ਥੋੜੀ ਜਿਹੀ ਸੁੱਕ ਗਈ ਯਾਰ, ਸ਼ਾਇਦ ਹੋ ਵੀ ਜਾਵੇ, ਦੇਖਦੇ ਆ। ਚਲੋ ਕੋਈ ਨਹੀਂ, ਆਹ ਦੋ ਨਿੰਮ ਤਾਂ ਹਰੇ ਨੇ, ਇਹ ਲਾਉਣੇ ਆ ਇੱਥੇ, ਦੇਖ ਕੇ ਜੇ ਥਾਂ ਲਾ ਦਾਂਗੇ। ਇੱਥੇ ਜੇ ਲਾ ਦਈਏ ਗੋਲਡੀ,
ਇੱਥੇ ਜੇ ਲਾ ਦੇ ਯਾਰ, ਉਰੀ ਇੱਧਰ।
ਹਾਂ ਉਹਦੇ ਲਾ ਦੇ, ਇੱਕ ਤਾਂ ਉਰੇ ਲਾ ਦੇ ਯਾਰ, ਹੈ ਓਏ ਇੱਥੇ ਜੇ ਲਾ ਦਿੰਦੇ ਆ ਉਰੇ, ਹਨਾ?
ਹੂੰ। ਇੱਧਰ ਜ਼ਿਆਦਾ ਫਿਰ ਇਹਦੇ ਵਿੱਚ ਇਹ ਵੱਡੀ ਨਹੀਂ ਹੋਣਾ ਹੈਗਾ।
ਹੋਰ ਕਿੱਥੇ?
ਉਹ ਜਾ ਇੱਥੇ ਇੱਥੇ ਲਾ ਦੇ, ਉਰੇ ਲਾ ਦੇ।
ਇੱਥੇ ਲਾ ਦੇ, ਮੈਂ ਟੋਆ ਪੱਟ ਦਿੰਦਾ, ਕੋਈ ਨੀ।
ਕਹੀ ਵਗੈਰਾ ਤਾਂ ਹੈ ਹੀ ਨਹੀਂ ਇੱਥੇ ਕੋਈ।
ਪਰ ਜਾ ਮੈਂ ਉੱਥੋਂ ਚੱਕ ਕੇ ਲਿਆਉਣਾ
ਉਹ ਯਾਰ ਆ ਦੇ ਉਰੇ ਤਾਂ ਜੋਤ, ਉਹਦੇ ਨਾਲ ਹੀ ਪੱਟ ਦੇ।
ਇਹਦੇ ਨਾਲ
ਉਹਦੇ ਵਿੱਚ ਬਾਟੀ ਆ।
ਕਹੀ ਤਾਂ ਚੱਕ ਲਿਆਉਣਾ। ਚੱਲ ਕੋਈ ਨੀ, ਪੱਟਿਆ ਜਾਊ ਇਹਦੇ ਨਾਲ ਫਿਰ।
ਉਰਾਂ ਜੀ, ਤੇਰੇ ਪੈਰਾਂ ਕੋਲੇ, ਤੇਰੇ ਪੈਰਾਂ ਉਰਾਂ ਇੱਥੇ। ਪੁੱਲ ਆ, ਨਰਮ ਹੀ ਆ ਥਾਂ ਇਹਦਾ ਯਾਰ।
ਹੁਣ ਇਹਨਾਂ ਨਰਮ ਕਹੀ ਤਾਂ ਚੱਕ ਲਿਆਉਣਾ। ਚੱਲ ਇਹਦੇ ਕਿਹੜਾ ਬੜਾ ਡੂੰਘਾ ਪੱਟਣਾ, ਇਹਦੇ ਨਾਲ ਪੱਟ, ਇਹਦੇ ਨਾਲ ਪੱਟਿਆ ਜਾਊ। ਆਹ ਰੋੜੀਆਂ ਵਾਲੀਆਂ ਬੱਬੇ ਇਸ ਤਰ੍ਹਾਂ।
ਰੋੜੀਆਂ ਵਾਲੀ ਮਿੱਟੀ ਪਈ ਆ। ਚੌੜਾ ਰੱਖ ਥੋੜਾ ਜਿਹਾ ਟੋਆ,
ਠੀਕ ਆ ਜੀ,
ਫਿਰ ਪਾਣੀ ਵੀ ਪੈਂਦਾ ਹੋਵੇ ਇਹਨੂੰ।
ਓਕੇ।
ਇਹ ਤਾਂ ਹੈ ਨਹੀਂ ਵਿਚਾਰੇ ਨੂੰ ਪੂਰੀ ਪੂਰੀ ਜਗ੍ਹਾ ਦੇਤੀ ਆਪਾਂ।
ਇੰਨਾ ਚੌੜਾ ਤਾਂ ਬਹੁਤ ਆ, ਥੋੜਾ ਜਿਹਾ ਹੋਰ ਕਰ ਲੈਂਦੇ ਹਾਂ ਨਾ।
ਵਾਧੂ ਗੋਲ ਜਿਹਾ ਬਣਾ ਲੈ ਇਹਨੂੰ।
ਹਾਂ
ਹਾਂ, ਇੰਨੇ ਇੰਨਾ ਵਿੱਚੋਂ ਪੱਟ ਲੈ,
ਇੰਨਾ ਬਹੁਤ ਆ ਨਾ।
ਹੱਥ ਨਾਲ ਕੱਢ ਲੈ।
ਹੋਰ ਲਿਆਵਾਂਗਾ ਗੋਲਡੀ ਹਨਾ ਥੋੜੇ ਦਿਨਾਂ ਨੂੰ।
ਹੋਰ ਬਈ ਯਾਰ, ਹੋਰ ਤਾਂ ਕੁਝ ਮਿਲਿਆ ਨਹੀਂ, ਬਾਟੀ ਨਾਲ ਹੀ ਕੰਮ ਚਲਾਉਣਾ ਪਿਆ ਸਾਨੂੰ ਤਾਂ ਯਾਰ।
ਨਹੀਂ ਚੱਲ ਬਾਟੀ ਦਾ ਇਹ ਤਾਂ ਕੋਈ ਨਹੀਂ, ਟੋਆ ਹੀ ਪੱਟਣਾ ਸੀ, ਪੱਟਿਆ ਗਿਆ ਬਾਟੀ ਨਾਲ, ਦੱਸ ਕੀ ਆ।
ਵੀ ਚਲੋ ਸੈਂਟਰ ਜਿਹੇ ਚ ਪੱਟ ਲੜੂੰਗਾ ਆ।
ਹੂੰ
ਇੰਨਾ ਸ਼ੁਕਰ ਆ ਮਿੱਟੀ ਪੋਲੀ ਆ, ਕੁਛ ਮੀਂਹ ਪੈਣ ਕਰਕੇ ਹੋ ਗਿਆ।
ਸਾਹ ਆ ਬਾਬੇ ਮੈਨੂੰ ਪੱਟਣ ਦਾ ਨਾ।
ਹੂੰ।
ਤਾਂ ਤੈਨੂੰ ਕਿਹਾ ਮੈਂ ਪੱਟੂ।
ਉਸਤਾਦ ਜੀ ਕੋ ਸਾਹਿਬ ਆਪ ਹੋਏ ਮੂਰੇ।
ਹੂੰ ਹੂੰ।
ਇੱਥੇ ਸੀਗਾ ਉਹ ਕੁਛ ਪਹਿਲਾਂ। ਕੀ ਸੀ ਆ ਦੇਖੀ,
ਕੀ ਸੀਗਾ?
ਪੱਟਿਆ ਹੋਇਆ ਇਹਦੇ ਪਹਿਲਾਂ ਜੜਾ ਦੇ ਕਿਸੇ ਦੀ
ਸਪੈਦੇ ਦੀ ਝਾੜਾ ਦੇਖਾਂ। ਹਾਂ ਚਾ ਬਸ ਇੱਥੇ ਹੀ ਲਾ ਦੇ ਇਹਨੂੰ।
ਬਹੁਤ ਆਉਣਾ
ਆਹ ਡਲੀ ਆ ਉਹ ਤਾਂ
ਨਹੀਂ। ਆ ਤਾਂ ਡਲੀ ਥੋੜੀ ਨਾ,
ਡਲੀ ਆ ਉਹਦੇ
ਜੜ ਵੀ ਆ ਇਹਦੇ ਨਾਲ।
ਜੜ ਨਹੀਂ ਹੈਗੀ, ਡਲੇ ਡਲੀ ਆ ਉਹ ਵੀ ਐਡਾ ਵੱਡਾ।
ਠੀਕ ਆ ਮਹਾਰਾਜ, ਗਲਤੀ ਹੋ ਗਈ।
ਕੀ ਨਿੰਮ ਲਾਉਣਾ ਕਿੱਥੇ ਲਾਉਣਾ?
ਥੋੜਾ ਨਿੰਮ ਇੱਥੇ ਲਾਉਣਾ ਇਹਦੇ।
ਜ਼ਿਆਦਾ ਨਾ ਫੱਟੀ ਥੱਲੇ ਦੇਖਾਂ।
ਆਹ ਤਾਂ ਟੁੱਟਿਆ ਪਿਆ ਓਏ, ਬਚਾ ਲਓ ਜੀ।
ਕੀ ਫਿਰ ਕੀ ਹੁੰਦਾ ਵਿਚਾਲੋਂ? ਉਹ ਤਾਂ ਮਿੱਟੀ ਸੀ, ਮਿੱਟੀ ਹੋ ਹੋ ਗਈ ਇੱਧਰ ਉੱਧਰ। ਆ ਮਿੱਟੀ ਦਾ ਆਸੇ ਪਾਸੇ ਲੈਣ ਜੀ ਬਣਾ ਦੀ ਇਹਦੀ। ਬਸ ਆ ਨਾ ਭੰਨਣਾ ਉਹ ਬਸ।
ਓਕੇ,
ਓਕੇ ਬਸ ਮਾੜਾ ਡੂੰਘਾ ਰਹਿਣ ਦੇ ਇਹਨੂੰ।
ਸਿੱਧਾ ਹੀ ਹੈ ਨਾ।
ਹੂੰ
ਹੁਣ ਨਾ ਟੋਬੇ ਚ ਐ ਟੇਢਾ।
ਕੋਈ ਨਾ ਵਿੱਚ ਦੀ ਉਹ ਕਰਕੇ ਉਹਦੇ ਨਾਲ ਕੁਛ ਖੜਾ ਕਰ ਜਾਂਗੇ ਜੇ ਮਾੜਾ ਬਦਲਣ ਦੇ ਹੋਰ।
ਠੀਕ ਹੈ ਨਾ, ਬਸ ਠੀਕ ਹੈ।
ਹੂੰ
ਲੈ ਚ ਪਾ ਦੇ ਪਾਣੀ।
ਪਾ ਦੋ ਉਸਤਾਦ ਜੀ, ਉਸਤਾਦ।
ਆਹ
ਬਸ ਹੋਰ ਕਿੱਥੇ ਲਾਈ ਹੈ?
ਦੂਜਾ ਇੱਥੇ ਜਲਾ ਦਿੰਨੇ ਉਰੇ
ਪੱਟ ਟੋਆ ਫਿਰ ਉੱਥੇ
ਕੋ ਪਰਾਂ ਵਾਲੇ ਪਾਸੇ ਲੈ ਕੇ ਚੱਲੀਏ।
ਟਾ ਆ ਟਾਲੀ
ਟਾਹਲੀ ਦਾ ਤਾਂ ਯਾਰ ਇਹ ਤਾਂ ਸ਼ਾਇਦ ਹੋ ਵੀ ਜਾਵੇ। ਦੇਖੋ ਇੱਥੋਂ ਹਰੀ ਪਈ ਆ ਹਜੇ, ਹੋ ਸਕਦਾ ਉਮੀਦ ਹੈ।
ਕੋਈ ਪਤਾ ਕੁਛ ਨਹੀਂ ਮੈਂ। ਹਾਂ ਇੱਥੇ ਨਹੀਂ ਪਤਾ ਕਿ
ਇਹ ਥੋੜੀ ਜਿਹੀ ਮਿੱਟੀ ਪਾ, ਕੋਈ ਨਹੀਂ ਲਾ ਦਾਂਗੇ।
ਮਿੱਟੀ ਤਾਂ ਕੋਈ ਨਾ, ਮਿੱਟੀ ਤਾਂ ਮਿੱਟੀ ਪਾਉਣ ਨੂੰ ਕੀ ਆ, ਮਿੱਟੀ ਤਾਂ ਅੱਗੇ ਬਹੁਤ ਆ ਇਹਦੇ ਵਿੱਚ। ਇਹਨੂੰ ਇੱਥੇ ਜੇ ਪੱਟ ਲਾ ਟੋਆ ਯਾਰ, ਉੱਥੇ ਪੱਟ ਲਾ ਜੋ ਤੂੰ।
ਚਲ ਆ ਜਾ ਫਿਰ, ਖੜ ਜਾ ਇੱਕ ਮਿੰਟ, ਮੈਂ ਆ ਗਿਆ ਮਾੜਾ ਜਿਹਾ ਸਾਈਡ ਜਿੱਥੇ ਐਂ ਜੇ ਕਰ।
ਫਿਰ ਮੈਂ ਇਹੀ ਕਿਹਾ ਸੀ ਤੈਨੂੰ ਪਹਿਲਾਂ ਵੀ,
ਵਾਹਿਗੁਰੂ,
ਅੱਗੇ ਤਾਂ ਤੈਨੂੰ ਬਸ ਸਾਉਣ ਦਾ ਮਹੀਨਾ ਆਉਣਾ, ਉਹ 'ਚ ਤਾਂ ਮੀਂਹ ਖੁੱਲ੍ਹਾ ਹੀ ਰਹਿਣਾ।
ਇਹ ਕੀ ਇਹ ਤਾਂ ਗੱਲ ਹੈਗੀ। ਮੈਂ ਪਤਾ ਨਹੀਂ ਕੁਛ ਹੋਰ ਕਹੇਗਾ
ਹੋਰ ਤਾਂ ਕੀ ਕਹਿਣਾ ਸੀ,
ਬਸ ਠੀਕ, ਚਲ ਆ ਜਾ ਫਿਰ।
ਉਹਦੇ ਵਿੱਚ ਤਾਂ ਹੋ ਹੀ ਜਾਣਾ ਨੇ।
ਉਰੇ ਉਰੇ ਪੱਟ ਦਿੰਦੇ ਆ ਦੇਖ ਨਾ।
ਹੂੰ
ਠੀਕ ਆ, ਨਿਸ਼ਾਨੀ ਲਾ ਪਹਿਲਾਂ ਦੇ ਗੋਲ।
ਬਾਹਲਾ ਟੋਆ ਵੀ ਨਾ ਰੋੜਾ ਪੱਟ ਕਈ ਵਾਰ ਨਾ ਪੱਟਿਆ ਜਾਵੇ।
ਆ ਕੀ ਆ ਓਏ?
ਇੱਥੇ ਹੈਗੀ ਹੂੰ ਸਵਾਹ ਸਵਾਹ ਜੀ।
ਇਹ ਤਾਂ ਗੁੱਗਲ ਆਈ ਹੋਈ ਆ ਹਨਾ।
ਬਾਟੀ ਬੜਾ ਸਾਥ ਦਿੰਦੀ ਆ ਓਏ।
ਹੂੰ।
ਬਾਟੀ ਮੇਰੇ ਸਾਥੀ।
ਕਿਸੇ ਚੀਜ਼ ਨੇ ਤਾਂ ਸਾਥ ਦਿੱਤਾ ਜਾਵੇ ਹਨਾ। ਵਿਚਾਲੋਂ ਵਿਚਾਲੋਂ ਹੀ ਵੱਟ ਲਾ ਫਿਰ ਆ ਜੇ।
ਉਹਦਾ ਦਿਮਾਗ ਹੈਗਾ ਤੇਰੇ ਓਏ,
ਕਿਉਂ ਓਏ? ਨਹੀਂ, ਤੂੰ ਕੀ ਕਹਿੰਦਾ ਸੀ?
ਦਿਮਾਗ ਹੈਗਾ ਤੇਰੇ।
ਨਾ ਕਲਾਸ ਲੈ ਚੱਲਦੇ ਆ।
ਉਹ ਕੋਈ ਗੇੜਾ ਕੱਢਦਾ ਯਾਰ ਉਧਰੋਂ,
ਉਹ ਹੋਰ ਹੁਣ ਐਡੀ ਦੂਰ ਹੋ ਜਾਂਦੇ ਕਹੀ ਲੈਣ ਫਿਰ।
ਜਦੋਂ ਜਾਂਦੇ ਉਦੋਂ ਨੂੰ ਲਾ ਕੇ ਮੁੜ ਜਾਂਗੇ।
ਹੂੰ, ਹੋਰ ਵੀ ਆ।
ਆ ਦੇ ਇੱਥੇ ਜੜਾਂ ਖਾਸੀਆਂ।
ਹੂੰ, ਏਦਾਂ ਸਪੈਦੇ ਦੀਆਂ।
ਚਲ ਪੈਦੇ ਦੀ ਥਾਂ ਤੇ ਟਾਹਲੀ ਹੋਊ ਹੁਣ ਤਾਂ। ਹੋ ਜੂ ਯਾਰ ਇਹ ਹੁਣ ਹੀ ਦਿੱਤਾ ਤਾਂ ਬਾਅਦ ਚ ਜਿਹੜੀ ਆਪਾਂ ਪਾਈ ਆ ਉਹ ਡਿੱਗੀ ਆ, ਬਚ ਤਾਂ ਇੰਨੀ ਕੀ ਗਈ ਸੀ ਇਹ 'ਚ।
ਹੂੰ। ਏਦਾਂ ਹੀ ਲਾ ਦੇ ਤਾਂ।
ਲਾ ਦੀ ਬਸ ਠੀਕ ਆ।
ਬਸ ਆਸੇ ਪਾਸੇ ਬਣਾ ਦੀ ਇਹਦੇ ਹੁਣ ਕਰੀ। ਆ ਜੜ ਜੀ ਹੋਰ ਢੱਕ ਦੇ। ਆ ਸਾਰੀ ਡਾਹਣੀ ਹੈ ਹਨਾ, ਜਿਹੜੀ ਟਾਹਣੀ।
ਆ ਯਾਰ ਇਹ ਤਾਂ ਟੁੱਟ ਗਈ, ਤੋੜਦਾ ਫਿਰ।
ਇਹ ਕੋਈ ਨਾ ਤਾਂ ਹੁਣ ਦੇਖੀ ਜਾਊ। ਆ ਜਿਹੜੀ ਆ ਟਾਹਣੀ ਹੈ ਸਾਰੀ ਉਹ ਕਰ ਦੇ, ਮਿੱਟੀ ਜਿਹੀ ਨਾਲ ਲੁਕੋ ਦੇ ਨੇ।
ਤੇਰਾ ਫੋਨ ਆਇਆ ਓਏ?
ਹਾਂ, ਸੁਣ ਲਾ ਮਾੜਾ ਜਿਹਾ।
ਮੈਂ ਕਿਤੇ ਮੇਰਾ। ਕੋਈ ਨਹੀਂ ਸੁਣਿਆ ਹੀ, ਖੜ ਜਾ ਹੁਣ ਫੇਰ ਸੁਣੀ ਯਾਰ। ਕੱਟ ਦੇ, ਇੱਕ ਰਹਿ ਗਿਆ
ਹੈਲੋ, ਬੂਟੇ ਚਲਾਈ ਜਾਂਦੇ ਸੀ ਯਾਰ। ਹਾਂ, ਇੱਕ ਮਿੰਟ। ਆਹੋ,
ਥੋੜਾ ਹੋਈ ਸਿਸਟਮ।
ਬਾਟੀ ਨਾਲ ਐਂ ਤਾਂ ਪੱਟ ਲਾ।
ਖੜ ਜਾ, ਇੱਧਰ ਨੂੰ ਹੋ ਮਾੜਾ ਜਿਹਾ।
ਓਏ ਇਧਰੋਂ ਨਾ ਪੱਟ ਜੋਤ।
ਵਾਹ ਥੋੜੀ ਥੋੜੀ ਖੁਰਚ ਦੇ ਪੱਟ ਲਿਆ।
ਓਏ ਇਹਦੇ ਵਿੱਚ ਹੀ ਪੱਟ ਲੈ ਤਾਂ।
ਵਾਹ
ਪੱਟ ਲਾ।
ਹਿੰਦੀ ਵਾਲਾ ਕੀੜਾ ਜਾਂਦਾ ਨਹੀਂ ਤੁਹਾਡੇ ਚ ਹੈ।
ਨਹੀਂ ਫਿਰ ਤੈਨੂੰ ਪਤਾ ਫਿਰ, ਪਤਾ ਤੈਨੂੰ।
ਨਾ ਲਾਂਘਾ ਜਾ ਨਾ ਲਾਂਘਾ ਜਾਤਾ ਹੈ, ਨਾ ਟਾਪਾ ਜਾਤਾ ਹੈ। ਹੈਂ?
ਦੱਸਾਂਗੇ ਵਿਹਲੇ ਟਾਈਮ ਤੈਨੂੰ ਕਿਤੇ।
ਅੱਛਾ, ਹਾਂ, ਜਿਹੜਾ ਉੱਚਾ ਜਿਹਾ ਥਾਂ ਇਹਨੂੰ ਸੈੱਟ ਲਾ ਇਹਨੂੰ। ਚੱਲ ਓਏ, ਇੱਕ ਰਹਿ ਗਿਆ ਓਏ।
ਪਾਣੀ ਪਾ ਜੇ ਚ।
ਪਾਣੀ ਪਾ ਦਿੰਨੇ ਆ, ਆ ਜਾ।
ਇੱਕ ਉਧਰ ਲਾ ਦਾਂਗੇ, ਉੱਥੇ ਜੇ ਲਾ ਦਾਂਗੇ ਵਿਚਕਾਰ ਉਹਦੇ ਸਪੈਦਾਂ ਦੇ। ਇੱਕ ਇੱਥੇ ਹੀ ਲਾਉਣਾ ਇਹ।
ਤੂੰ ਦੱਸ ਕਿੱਥੇ ਲਾਈਏ?
ਆ ਆ ਪਾਣੀ ਤਾਂ ਪਾ ਇਹਦੇ ਵਿੱਚ, ਉਹ ਉਧਰ ਲਾ ਦਾਂਗੇ ਜੋਤ।
ਆ ਜਾ, ਇੰਨਾ ਬਹੁਤ, ਬਾਕੀ ਹੱਥ ਨੇ ਪਾ ਦਾਂ।
ਆ ਬਾਟੀ ਛੱਟੇ ਦੇ ਵਿੱਚ, ਉਹ ਉੱਥੇ ਲਾ ਦਿੰਦੇ ਇੱਕ।
ਕਿੱਥੇ ਲਾ ਦਿੰਨੇ ਆ?
ਆ ਦੂਰੇ ਇੱਥੇ ਪਾ।
ਆ ਇੱਥੇ ਲਾਉਣੇ ਆ ਓਏ, ਆ ਜਾ, ਆ ਦੇ ਉਹਦੇ।
ਕਿੱਥੇ? ਉੱਥੇ ਮੈਂ ਤੈਨੂੰ ਦੱਸ ਜੋਤ, ਮੰਨੀ ਲਈ ਦੀ ਹੁੰਦੀ ਆ ਗੱਲ, ਇੱਥੇ ਪਲੇਨ ਥਾਂ ਚ ਲਾ ਦੇ, ਉਧਰ ਐ ਨੀ ਪਤਾ ਲੱਕੜਾਂ ਲੁੱਕੜਾਂ ਪੜਦੇ ਨਹੀਂ ਪਤਾ ਕੋਈ ਪੈਰ ਧਰ ਜੇ ਉੱਤੇ।
ਗਲਤੀ ਹੋ ਗਈ ਉਸਤਾਦ ਜੀ।
ਮਾੜਾ ਜਿਹਾ ਦਿਮਾਗ ਲਾ ਲੈ।
ਮਹਾਰਾਜ, ਸਾਡੇ ਕੋਲ ਦਿਮਾਗ ਹੈ ਨਹੀਂ ਨਾ ਇੰਨਾ।
ਨਹੀਂ ਆਏ ਤਾਂ ਫਿਰ ਹੋਰ ਪੁੱਠੇ ਕੰਮਾਂ 'ਚ ਬਥੇਰਾ।
ਠੀਕ ਹੈ ਜੀ, ਗਲਤੀ ਹੋ ਗਈ। ਇੱਧਰ ਕੀ ਦੇਖੀ ਜਾਂਦਾ ਓਏ?
ਮੈਂ ਤਾਂ ਪੱਟਣ ਨੂੰ ਦੇਖਦਾ ਸੀ ਕੁਛ,
ਬਸ ਹੁਣ ਤਾਂ ਪੱਟਾ ਗਿਆ, ਇੱਕ ਤਾਂ ਰਹਿ ਗਿਆ।
ਬਾਟੀ ਨਾਲ ਹੌਲੀ ਹੌਲੀ ਪੱਟਦਾ ਮੈਂ।
ਫਿਰ ਭਾਈ ਦਾ ਮੈਂ ਕਿਹੜਾ ਜੇਸੀਬੀ ਆ, ਬਾਟੀ ਆ ਮੇਰੇ ਹੱਥ 'ਚ।
ਲੈ ਮੈਂ ਪੱਟਾਂ।
ਲੈ।
ਬਸ ਥੱਕ ਨਾ ਗਿਆ ਹੋਵੇਂ ਮੈਂ ਉਦੋਂ।
ਨਾ ਨਾ, ਇਹ ਤਾਂ ਕੋਈ ਚੱਕਰ ਨਹੀਂ, ਲਿਆ ਫੜਾ ਦੇ ਓਏ, ਤੂੰ ਰਹਿਣ ਦੇ, ਹੱਥ ਲਪੇਟ ਲੇਗਾ। ਚੱਲ ਹੁਣ, ਆਏ ਹਾਏ, ਇੱਥੇ ਰੱਖ ਲੈ, ਮੈਨੂੰ ਫੜਾ, ਤੈਨੂੰ ਵੀ ਦਿਖਾਈਏ ਓਏ।
ਕੀ ਨਹੀਂ ਲੈ,
ਹੈਂ,
ਮੈਨੂੰ ਨਾ ਦਿਖਾਈ, ਤੂੰ ਆਪਦਾ ਮੂੰਹ ਹੀ ਦਿਖਾਈ ਜਾਈ, ਮੈਨੂੰ ਨਾ ਦਿਖਾਈ ਫਿਰ।
ਕਿੱਥੇ ਕਿੱਧਰੋਂ ਜੀ ਕਰੀ ਬੈਠਾ ਹਾਂ ਸਿਸਟਮ ਆ? ਆ ਗੋਲਡੀ ਆ, ਗੋਲਡੀ ਚੱਕੀ ਓਏ ਇੱਧਰ ਆ, ਟੋਆ ਪੱਟ ਲਿਆ ਗੋਲਡੀ।
ਬਸ
ਬਸ ਹੁਣ ਇੰਨਾ ਕਿੰਨਾ ਡੂੰਘਾ ਪੱਟੇਗਾ? ਲਾ ਦੇ। ਹਾਂ
ਉਹ ਵੀ ਖੁਦ ਲਈ ਜਾਂਦਾ ਸੀ। ਲੈ
ਬਸ ਬਸ, ਬਹੁਤ ਹੋ ਗਿਆ। ਨਾ ਨਾ, ਇੱਥੋਂ ਇੱਥੋਂ ਪੱਟ ਦੇ, ਇੱਥੋਂ ਬਸ ਹੁਣ ਵਿੱਚੋਂ ਜੀ।
ਮਾੜਾ ਡੂੰਘਾ ਵੀ ਹੋਵੇ।
ਵਾਹ
ਉਹ ਵੀ ਹੌਂਕਣ ਲੱਗ ਗਿਆ ਕੁੱਤਿਆਂ ਵਾਂਗੂ। ਹੋਰ
ਓਏ, ਪੈਰ ਤੇ ਨਾ ਮਾਰੀ ਬਾਟੀ ਜੀ, ਵੱਜਦੀ ਬਹੁਤ ਬੜੀ ਹੁੰਦੀ।
ਉਹ ਵੀ ਨਾ ਪੱਟੀ ਕਰਦਾ ਇੱਕ।
ਪੱਟ ਪੱਟ ਦੇ, ਪੱਟ ਦੇ।
ਗੋਲਡੀ, ਸਪੀਕਰ ਜੇ ਚ ਰੇਤਾ ਪੈ ਗਿਆ, ਮੇਰੇ ਹੱਥਾਂ ਤੇ ਰੇਤਾ ਬਹੁਤ ਜ਼ਿਆਦਾ ਜੰਮਿਆ ਪਿਆ ਸੀ। ਚਲ ਕੋਈ ਨਹੀਂ, ਦੇਖੀ ਜਾਊ। ਇਹ ਪਾਣੀ ਪਾ ਪਾ ਕੇ ਬਚਾਏ ਹੋਏ ਨੇ ਆਪਣੇ, ਨਹੀਂ ਇਹ ਵੀ ਸੁੱਕ ਜਾਣੇ ਸੀ ਉਹ ਟਾਹਲੀ ਮੈਨੂੰ।
ਹੂੰ
ਚਲ ਕੋਈ ਨਹੀਂ, ਥੋੜੇ ਜਿਹੇ ਕੱਲ ਨੂੰ ਕੱਲ ਪਰਸੋਂ ਨੂੰ ਹੋਰ ਲਿਆਵਾਂਗੇ ਯਾਰ, ਲਾ ਕੇ ਆਵਾਂਗੇ ਬਾਕੀ ਥਾਵਾਂ ਤੇ ਵੀ ਓਏ। ਠੀਕ ਆ। ਇਹ ਦੋ ਦਿਨ ਬਚ ਗਏ ਸੀ, ਆਪਾਂ ਲਾ ਤੇ, ਬਾਕੀ ਹੋਰ ਲਿਆਵਾਂ ਕੋਈ ਨਹੀਂ। ਸੋ ਜਿਹੜੇ ਵੀਡੀਓ ਬਾਅਦ ਚ ਦੇਖਣਗੇ ਜਾਂ ਦੇਖ ਰਹੇ ਨੇ ਬਾਈ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ ਤਾਂ ਕਿ ਆਉਣ ਵਾਲੇ ਸਮੇਂ ਨੂੰ ਬਚਾ ਸਕੀਏ। ਨਹੀਂ ਤੁਰਨ ਤੱਕ ਤਾਂ ਉਹ ਹੋਊਗਾ ਆਪਾਂ ਨੂੰ ਤੁਰਿਆ ਕਿਹੜਾ, ਬਸ ਇਹ ਤੋਂ ਬਾਅਦ ਮਰ ਜਾਂਗੇ, ਹੋਰ ਕੀ। ਕਿਉਂ ਵੀ ਬਾਕੀ ਇਹ ਚ ਹੱਥ ਨੇ ਪਾ ਜਾਂਗੇ ਪਾਣੀ, ਚੱਲ ਥੋੜਾ ਥੋੜਾ ਪਾ ਕੇ ਸਾਰਿਆਂ ਚ।
ਹੂੰ
ਤੇ ਹੁਣ ਬਾਈ ਸਾਡਾ ਲਾਈਵ ਸਮਾਪਤ ਆ। ਤੇ ਠੀਕ ਆ ਗੋਲਡੀ, ਆ ਫੜ। ਤੇ ਕੱਲ ਨੂੰ ਹੋ ਸਕਦਾ ਹੱਥ ਨੇ ਅਸੀਂ ਦੁਬਾਰੇ ਲਾਈਵ ਆ ਜਾਈਏ ਕੋਈ ਹੋਰ ਟੌਪਿਕ ਲੈ ਕੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ ਤੇ ਦੁਨੀਆ ਨੂੰ ਬਚਾ ਸਕੀਏ। ਬਸ ਇੰਨਾ ਹੀ ਆ, ਮਿਲਦੇ ਆ ਅਗਲੇ ਲਾਈਵ 'ਚ। ਹੁਣ ਲਈ ਸਤਿ ਸ੍ਰੀ ਅਕਾਲ। ਓਕੇ ਗੋਲਡੀ ਬਾਈ।
ਓਕੇ।